ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਤੋਂ ਫੇਰ ਸਵਾਗਤ ਹੈ ਤੁਹਾਡਾ ਚੈਨਲ ਥਿੰਕਿੰਗ Punjab ਤੇ। ਤਸਵੀਰਾਂ ਅਸੀਂ ਤੁਹਾਨੂੰ ਜਲਾਲਾਬਾਦ ਹਲਕੇ ਦੇ ਪੈਂਦੇ ਪਿੰਡ ਬੂਰਵਾਲੇ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਪਿੰਡ ਬੂਰਵਾਲਾ ਵਿਖੇ ਨਿਸ਼ਾਨਦੇਹੀ ਦਾ ਕੰਮ ਨੇਪਰੇ ਚਾੜਿਆ ਗਿਆ। ਜਾਣਕਾਰੀ ਮੁਤਾਬਕ ਬੀਤੇ ਦਿਨੀ ਜਲਾਲਾਬਾਦ ਹਲਕੇ ਦੇ ਪਿੰਡ ਬੂਰਵਾਲਾ ਵਿਖੇ ਬੀਤੇ ਸਮੇਂ ਦੇ ਵਿੱਚ ਹੋਏ ਵਿਕਾਸ ਕੰਮਾਂ ਦੇ ਵਿੱਚ ਘਪਲੇ ਦੇ ਆਰੋਪ ਲੱਗਣ ਤੋਂ ਬਾਅਦ ਵਿਭਾਗ ਦੇ ਵੱਲੋਂ ਵਿਕਾਸ ਕੰਮਾਂ ਦੀ ਜਾਂਚ ਕੀਤੀ ਗਈ ਸੀ ਅਤੇ ਇਸੇ ਦੌਰਾਨ ਜਦ ਟੀਮ ਪਿੰਡ ਦੇ ਵਿੱਚ ਜਾਂਚ ਕਰਨ ਦੇ ਲਈ ਪਹੁੰਚੀ ਸੀ ਤਾਂ ਦੋਨਾਂ ਧਿਰਾਂ ਦੇ ਵਿੱਚ ਟਕਰਾਅ ਹੋ ਗਿਆ ਸੀ। ਇਸ ਟਕਰਾਅ ਦੇ ਕਾਰਨ ਕਈ ਲੋਕ ਜ਼ਖਮੀ ਵੀ ਹੋ ਗਏ ਸਨ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਵੀ ਕਰ ਦਿੱਤਾ ਗਿਆ ਸੀ ਅਤੇ ਅੱਜ ਇੱਕ ਵਾਰ ਫਿਰ ਪ੍ਰਸ਼ਾਸਨ ਦੇ ਵੱਲੋਂ ਪਿੰਡ ਬੂਰਵਾਲਾ ਦੇ ਵਿੱਚ ਵਿਕਾਸ ਕੰਮਾਂ ਦੀ ਜਾਂਚ ਦੇ ਅਧੂਰੇ ਕੰਮ ਨੂੰ ਨੇਪਰੇ ਚਾੜਨ ਦੇ ਲਈ ਪੁਲਿਸ ਫੋਰਸ ਦਾ ਸਹਾਰਾ ਲਿਆ ਗਿਆ। ਇਸ ਮੌਕੇ ਪਿੰਡ ਦੇ ਸਾਬਕਾ ਸਰਪੰਚ ਅਤੇ ਮੌਜੂਦਾ ਸਰਪੰਚ ਤੋਂ ਇਲਾਵਾ ਪੰਚਾਇਤ ਮੈਂਬਰ ਅਤੇ ਹੋਰ ਪਿੰਡ ਵਾਸੀ ਵੀ ਮੌਜੂਦ ਰਹੇ। ਕੀ ਹੈ ਪੂਰਾ ਮਾਮਲਾ, ਕਿਸ ਤਰ੍ਹਾਂ ਦੇ ਨਾਲ ਅੱਜ ਪ੍ਰਸ਼ਾਸਨ ਦੇ ਵੱਲੋਂ ਇਸ ਨਿਸ਼ਾਨਦੇਹੀ ਦੇ ਕੰਮ ਨੂੰ ਨੇਪਰੇ ਚਾੜਿਆ ਗਿਆ, ਆਓ ਸੁਣਾਉਂਦੇ ਹਾਂ। ਦੋਨਾਂ ਧਿਰਾਂ ਦੇ ਬਿਆਨ ਵੀ ਆਏ ਨੇ ਸਾਹਮਣੇ ਅਤੇ ਪਿੰਡ ਵਾਸੀਆਂ ਦੇ ਵੀ ਬਿਆਨ ਆਏ ਨੇ ਸਾਹਮਣੇ, ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਸਰ, ਅੱਜ ਪ੍ਰਸ਼ਾਸਨ ਪਹੁੰਚਿਆ ਤੁਹਾਡੇ ਪਿੰਡ, ਕੀ ਮਸਲਾ ਹੈ ਜੀ?
ਸਾਡੇ ਜੀ ਪਿੰਡ ਦੇ ਪਿਛਲੇ ਟਰਮ ਦੇ ਜਿਹੜੇ ਸਰਪੰਚ ਸੀ, ਉਹਨਾਂ ਨੇ ਕੰਮ ਪੂਰੇ ਸਹੀ ਨਹੀਂ ਕੀਤੇ ਹੋਏ ਸੀ ਤੇ ਗਰਾਂਟਾਂ ਵੀ ਬਹੁਤ ਆਈਆਂ ਸੀ, ਪੰਚਾਇਤ ਦੀ ਆਮਦਨ ਵੀ ਬਹੁਤ ਸੀ, ਪਰ ਕੁਝ ਕੰਮ ਉਹਨਾਂ ਨੇ ਕੀਤਾ। ਇਸ ਕਰਕੇ ਮੈਂ ਹੁਣ ਨਵਾਂ ਸਰਪੰਚ ਬਣਿਆ, ਮੈਂ ਉਹਨਾਂ ਦੇ ਕੰਮਾਂ ਦੀ ਜਾਂਚ ਵਾਸਤੇ ਅੱਜ ਅਫਸਰ ਆਏ ਸੀ ਕਿ ਕੰਮ ਕੀ ਕੀਤੇ ਗਏ ਨੇ, ਉਹ ਚੈਕਿੰਗ ਕਰਨ ਆਏ ਸੀ।
ਚੈਕਿੰਗ ਕੀਤੀ ਗਈ ਅੱਜ ਪੂਰੀ?
ਹਾਂਜੀ, ਕੀਤੀ ਗਈ।
ਤਾਂ ਸੰਤੁਸ਼ਟ ਹੋ ਤੁਸੀਂ ਇਸ ਚੈਕਿੰਗ ਤੋਂ?
ਹਾਂਜੀ, ਸੰਤੁਸ਼ਟ ਹਾਂ।
ਪਹਿਲਾਂ ਵੀ ਕੋਈ ਚੈਕਿੰਗ ਕੀਤੀ ਗਈ ਸੀ ਜਾਂ?
ਪਹਿਲਾਂ ਆਏ ਸੀ ਤੇ ਉਸ ਦਿਨ ਇਹਨਾਂ ਆਪੋਜੀਸ਼ਨ ਨੇ ਸਾਡੇ ਨਾਲ ਝਗੜਾ ਕਰ ਲਿਆ, ਸਾਡੇ ਦੋ ਬੰਦਿਆਂ ਨੂੰ ਸੱਟਾਂ ਵੱਜ ਗਈਆਂ ਤੇ ਉਸ ਦਿਨ ਵਿੱਚੇ ਰਹਿ ਗਈ। ਫਿਰ ਅੱਜ ਉਹ ਪੁਲਿਸ ਫੋਰਸ ਨਾਲ ਲੈ ਕੇ ਆਏ ਨੇ ਤੇ ਅੱਜ ਚੁੱਪਚਾਪ ਮਿੰਤੀ ਹੋ ਗਈ, ਕੋਈ ਵੀ ਦੋਨਾਂ ਤਰ੍ਹਾਂ 'ਚ ਕੋਈ ਨਹੀਂ ਬੋਲਿਆ। ਜੋ ਕੰਮਾਂ ਦੀ ਉਹਨਾਂ ਜਾਂਚ ਕਰਨੀ ਸੀ, ਜਿਹੜੇ ਉਹਨਾਂ ਕੀਤੇ ਨੇ, ਮੈਂ ਕਿਹਾ ਜੀ ਕੀਤੇ ਨੇ, ਜਿਹੜੇ ਨਹੀਂ ਕੀਤੇ ਉਹ ਉਹਨਾਂ ਅੱਜ ਦਿਖਾਈ ਕੋਈ ਨਹੀਂ, ਮਤਲਬ ਜਿਹੜੇ ਕੋਈ ਬਿੱਲ ਨਾ।
ਉਸ ਬਾਰੇ ਨਹੀਂ ਬੋਲੇ? ਜੀ ਸਰ, ਕੀ ਨਾਮ ਹੈ ਔਰ ਕਿਹੜਾ ਪਿੰਡ ਹੈ?
ਨਾਮ ਸੁਖਦੇਵ ਚੰਦ ਜੀ, ਪਿੰਡ ਬੂਰਵਾਲਾ।
ਸਰ, ਅੱਜ ਪਿੰਡ ਪੂਰਾ ਇਕੱਠਾ ਹੋਇਆ ਹੈ ਪੰਚਾਇਤ ਘਰ ਦੇ ਵਿੱਚ, ਧਰਮਸ਼ਾਲਾ 'ਚ, ਕੀ ਗੱਲ ਹੋਈ ਹੈ, ਕੀ ਕਿਸ ਗੱਲ ਨੂੰ ਲੈ ਕੇ ਇਕੱਠੇ?
ਗੱਲ ਇਹ ਆ ਸਰ, ਸਾਬਕਾ ਸਰਪੰਚ ਸੀ ਗੁਰਨਾਮ ਸਿੰਘ ਤੇ ਇਹਨਾਂ ਦੇ ਹਿਸਾਬ ਕਿਤਾਬ ਬਾਰੇ ਇਕੱਠੇ ਹੋਏ ਸੀ। ਇਹਨਾਂ ਦਾ ਮਤਲਬ ਕੰਮ ਜਿਹੜਾ ਇਹਨਾਂ ਨੇ ਲਿਖਿਆ ਕੁਝ ਏ, ਕੀਤਾ ਕੁਝ ਆ ਜੀ। ਇਸ ਬਾਰੇ ਇਕੱਠੇ ਹੋਏ ਸੀ।
ਤੇ ਅੱਜ ਕੀ ਕੀਤਾ ਗਿਆ ਜੀ ਹੁਣ?
ਅੱਜ ਮਿੰਤੀ ਹੋਈ ਜੀ, ਸਾਰੇ ਮਤਲਬ ਜੋ ਇਹਦੇ ਕੰਮ ਦਾ ਜਾਇਜ਼ਾ ਲਿਆ ਗਿਆ ਤੇ ਸਾਰੇ ਕੰਮ ਚੈੱਕ ਕਰਵਾਏ ਨੇ, ਉਹਨਾਂ ਲਿਖਵਾਏ ਨੇ, ਅਫਸਰਾਂ ਚੈੱਕ ਕਰ ਲਏ ਜੀ।
ਪਿਛਲੇ ਸਮੇਂ ਵੀ ਕੋਈ ਮਿਣਤੀ ਕਰਨ ਪ੍ਰਸ਼ਾਸਨ ਪਹੁੰਚਿਆ ਸੀਗਾ?
ਪ੍ਰਸ਼ਾਸਨ ਪਹੁੰਚਿਆ ਸੀ ਸਾਰਾ, ਤੋਂ ਉਸ ਦਿਨ ਇਹਨਾਂ ਨੇ ਝਗੜਾ ਕਰਤਾ ਸੀ।
ਕਿਸ ਗੱਲ ਨੂੰ ਲੈ ਕੇ ਝਗੜਾ ਹੋ ਗਿਆ?
ਉਹ ਝਗੜਾ ਇਹ ਜਿਹੜਾ ਅਸੀਂ ਕੰਮ ਕੀਤੇ 7-8 ਸਾਲ ਪਹਿਲਾਂ, ਇਹ ਕੰਮ ਉਹ ਦਿਖਾਉਣ ਲੱਗ ਪਿਆ ਸੀ। ਇਸ ਬੇਸ ਤੇ ਲੜਾਈ ਹੋਈ ਸੀ।
ਉਹ ਕੰਮ ਨੂੰ ਆਪਦੀ ਟਰਮ ਦੇ ਵਿੱਚ ਪਾ ਕੇ ਦਿਖਾ ਰਹੇ ਸੀ?
ਹਾਂਜੀ, ਸਾਡੇ ਕੰਮ ਨੂੰ ਆਪਦੇ ਕੰਮ 'ਚ ਗਿਣ ਰਹੇ ਸੀ।
ਤਾਂ ਫਿਰ ਹੁਣ ਅੱਜ ਜੋ ਮਿਣਤੀ ਹੋਈ ਹੈ, ਇਹ ਦੋਵਾਂ ਧਿਰਾਂ ਦੀ ਸਹਿਮਤੀ ਦੇ ਨਾਲ ਹੋਈ ਹੈ?
ਹਾਂਜੀ, ਬਿਲਕੁਲ ਜੀ।
ਦੋਵੇਂ ਧਿਰ ਮੌਜੂਦ ਸੀ?
ਬਿਲਕੁਲ ਜੀ, ਸਹੀ। ਹਾਂ, ਪੁਲਿਸ ਮੁਲਾਜ਼ਮ ਪਹੁੰਚੇ ਸੀ ਸਾਰੇ, ਪੂਰੀ ਸਟੱਡੀ ਪੁਲਿਸ ਦੀ ਸਟੱਡੀ 'ਚ ਇਹ ਕੰਮ ਹੋਇਆ ਜੀ। ਤਿੰਨਾਂ ਥਾਣਿਆਂ ਦੀ ਪੁਲਿਸ ਪਹੁੰਚੀ ਤੇ ਤਿੰਨਾਂ ਥਾਣਿਆਂ ਦੀ ਪੁਲਿਸ ਦੇ ਉਹਨਾਂ ਦੇ ਥੱਲੇ ਮਤਲਬ ਅਫਸਰ ਸਾਰੇ ਪਹੁੰਚੇ ਸੀ, SHO ਸਾਹਿਬ ਵੀ।
ਜਿਸ ਤਰ੍ਹਾਂ ਦੇਖਿਆ ਜਾ ਰਿਹਾ ਸੀ ਕਿ ਜਿਵੇਂ ਮਿਣਤੀ ਹੋ ਰਹੀ ਸੀ, ਨਾਲ ਦੀ ਨਾਲ ਦੋਵਾਂ ਧਿਰਾਂ ਦੇ ਸਾਈਨ ਵੀ ਕਰਵਾਏ ਜਾ ਰਹੇ ਸੀ, ਕਿ ਸੰਤੁਸ਼ਟੀ ਹੋ ਰਹੀ ਸੀ ਤਾਂ ਹੀ ਕਰਵਾਏ?
ਹਾਂਜੀ, ਬਿਲਕੁਲ, ਦੋਨਾਂ ਧਿਰਾਂ ਦੇ ਮਤਲਬ ਸੰਤੁਸ਼ਟੀ ਸਾਈਨ ਹੋਏ ਨੇ, ਸਾਡੇ ਸਰਪੰਚ ਸਾਹਿਬ ਨੇ ਕੀਤੇ ਨੇ, ਉਹਨਾਂ ਨੂੰ ਮਤਲਬ ਕੋਲ ਬਿਠਾ ਕੇ ਜੋ ਕੰਮ ਹੋਇਆ।
ਅੱਜ ਕੋਈ ਕਿਸੇ ਤਰ੍ਹਾਂ ਦਾ ਕੋਈ ਮਸਲਾ ਤਾਂ ਨਹੀਂ ਛਿੜਿਆ?
ਨਾ ਜੀ ਨਾ, ਬਹੁਤ ਵਧੀਆ।
ਦੋਵੇਂ ਧਿਰਾਂ ਸੰਤੁਸ਼ਟ ਹੋ?
ਹਾਂਜੀ, ਬਿਲਕੁਲ ਓਕੇ, ਹਾਂਜੀ, ਸਹੀ ਹੋਇਆ।
ਸਰ, ਅੱਜ ਜੋ ਪਿੰਡ ਦੇ ਵਿੱਚ ਪ੍ਰਸ਼ਾਸਨ ਪਹੁੰਚਿਆ, ਕੀ ਮਸਲਾ ਸੀਗਾ ਪੂਰਾ ਤੇ ਇਸ ਦੇ ਬਾਰੇ ਜਾਣਕਾਰੀ ਦਿਓ।
ਮਸਲਾ ਤਾਂ ਕੁਝ ਵੀ ਨਹੀਂ ਸੀ। ਮੈਂ ਜੋ ਪਿਛਲੇ ਪਲਾਨ ਸਰਪੰਚ ਸੀ ਤੇ ਥੋੜਾ ਜਿਹਾ ਸਿਆਸੀ ਲੜਾਈ ਹੈਗੀ ਸਾਡੇ ਪਿੰਡ 'ਚ, ਉਹਦੇ ਕਰਕੇ ਜਿਹੜਾ ਹੁਣ ਸਰਪੰਚ ਬਣਿਆ, ਇਹਨੇ ਵੈਸੇ ਤਾਂ ਪਹਿਲਾਂ ਦੀ ਦਰਖਾਸਤ ਪਾਈ ਸੀ, ਕੰਟੈਂਪਟ ਪਾਈ ਸੀ ਵੀ ਇਹਨੇ ਵਿਕਾਸ ਦੇ ਕੰਮਾਂ 'ਚ ਸਰਪੰਚ ਨੇ ਘਪਲਾ ਕੀਤਾ ਵੀ ਕੰਮ ਨਹੀਂ ਸਹੀ ਹੋਏ। ਉਹਦੇ ਬਾਰੇ ਮਿੰਤੀ ਸੀ, ਉਹ ਪ੍ਰਸ਼ਾਸਨ ਆਇਆ ਸੀ, ਮਿੰਤੀ ਕਰਨ ਆਇਆ।
ਮਿੰਤੀ ਤੁਸੀਂ ਮੌਜੂਦ ਸੀ ਮਿੰਤੀ ਦੇ ਵਿੱਚ?
ਹਾਂਜੀ, ਮੌਜੂਦ ਹਾਂ।
ਸੰਤੁਸ਼ਟ ਹੋ ਇਸ ਮਿੰਤੀ ਦੇ ਨਾਲ?
ਮੈਂ ਤਾਂ ਸੰਤੁਸ਼ਟ ਹਾਂ, ਜੋ ਕੰਮ ਕਰਾਏ ਨੇ ਆਪਾਂ ਤਾਂ ਸਹੀ ਮਿੰਤੀ ਕਰਾਤੀ ਹੈ ਜੀ।